ਇੱਕ ਨਵੀਂ ਸਵੇਰ, ਨਵਾਂ ਦਿਨ ਤੇ ਨਵਾਂ ਪਰਨਾ। ਅੱਜ ਤਰੀਕ 3 ਜਨਵਰੀ ਤੇ ਸਾਲ 2025। ਇਸ ਵੇਲੇ ਮੈਂ ਕਿਬੋਸ ਦੇ ਵਿੱਚ ਖੜਾ, ਸ਼ਹਿਰ kisumu ਦੇ ਬਾਹਰ-ਬਾਹਰ ਦੇਸ਼ ਕੀਨੀਆ ਦੇ ਵਿੱਚ। ਤੇ ਇੱਥੋਂ ਹੁਣ ਆਪਾਂ ਟਾਊਨ ਵੱਲ ਜਾਵਾਂਗੇ, ਉੱਥੋਂ ਮੈਂ ਆਪਦਾ ਸਾਈਕਲ ਚੱਕੂੰਗਾ ਤੇ ਅੱਜ ਅਗਲਾ ਸਫ਼ਰ ਕਰਾਂਗੇ। ਇੱਥੇ ਮੈਂ ਇਹਨਾਂ ਬਾਈਆਂ ਕੋਲੇ ਰਿਹਾ ਸੀ। ਇੱਥੇ ਜਿਹੜਾ ਕੈਂਪ ਬਣੇ ਹੋਏ ਨੇ, ਜਿਹੜੇ ਇੱਥੇ ਫੈਕਟਰੀਆਂ ਵਿੱਚ ਕੰਮ ਕਰਦੇ ਆਪਣੇ ਪੰਜਾਬ ਦੇ ਮੁੰਡੇ। ਸੋ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ ਅੱਜ ਦੀ ਵੀਡੀਓ ਨਾਲ। ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਇੱਧਰਲੇ ਪਾਸੇ ਆ ਮੁੰਡਿਆਂ ਦਾ ਕੈਂਪ ਬਣਿਆ ਹੋਇਆ ਜਿੱਥੇ ਸਾਰੇ ਰਹਿੰਦੇ ਨੇ। ਅੰਬਾਂ ਦੇ ਦਰਖਤ ਲੱਗੇ ਹੋਏ ਆ, ਅੰਬਾਂ ਤੇ ਬੈਠੇ ਪੰਛੀ ਤੇ ਅੰਬਾਂ ਦੀਆਂ ਟਾਹਣੀਆਂ ਵਿੱਚ ਦੀ ਛਣ ਕੇ ਥੱਲੇ ਪੈਂਦੀ ਧੁੱਪ ਤੇ ਇਹੋ ਜਿਹੀਆਂ ਗੱਡੀਆਂ ਜਿਨ੍ਹਾਂ ਤੇ ਇਹ ਇੱਧਰੋਂ ਉੱਧਰ ਜਾਂਦੇ ਆ।
ਠੀਕ ਹੈ, ਤੇ ਜਿੰਦੇ ਨਹੀਂ
ਇਹ ਨੌਜਵਾਨ ਦਾ ਨਾਂ ਨਵਦੀਪ ਸਿੰਘ ਤੇ ਜਿਹਨੇ ਅੱਜ ਮੈਨੂੰ ਪਰਨਾ ਦਿੱਤਾ।
ਹਾਂਜੀ, ਮਾਰਦਾ।
ਚਲੋ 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 ਚਲੋ, ਅੰਦਰ ਤਾਂ ਕੁਛ ਰਹਿ ਨਹੀਂ ਗਿਆ ਨਾ?
ਹਾਂਜੀ।
ਚਲੋ ਵੀਰੇ।
ਥੋੜੀ
ਵੀਕਐਂਡ ਤੇ ਕਰੋਗਾ ਕਰੂਗਾ ਕਰਦੇ ਫਿਰ।
ਕਰੋਗੇ ਹੁਣ ਸਾਨੂੰ UGANDA 'ਚ ਵੀ ਕਰ ਲੈਣ ਦਿਓ।
ਓਮੇਗਾ 3।
ਓਮੇਗਾ 3।
ਐਨਟੀਐਸ।
ਅੱਛਾ, ਤੁਹਾਡੀ ਲੋਹੜੀ ਯਾਰ ਕੀ
ਹੋਰ ਕੀ ਲੈਂਦੇ ਵੀਰ?
ਇਹ
ਨਿਆਣੇ ਦੀ?
ਹਾਂ।
ਜੋਰਾਵਰ ਸਿੰਘ, ਮੁੰਡੇ ਦਾ ਨਾਂ ਕੀ?
ਲੈ ਲੋਹੜੀ ਦੀਆਂ ਤੈਨੂੰ ਵਧਾਈਆਂ ਵੀਰਾ।
ਜੋਰਾਵਰ ਸਿੰਘ।
ਨਾਂ ਬਹੁਤ ਸੋਹਣਾ ਰੱਖਿਆ ਬਾਈ, ਜੋਰਾਵਰ ਸਿੰਘ, ਅਰਜਨ ਸਿੰਘ।
ਬਹੁਤ ਵਧੀਆ।
ਇੱਥੇ ਵੀ ਨਾਂ ਸੋਹਣੇ ਰੱਖਦੇ ਆ ਮੁੰਡੇ ਦੇ।
ਹਾਂਜੀ, ਸੋਹਣੇ ਰੱਖਦੇ ਨਾਂ।
ਠੀਕ ਆ ਫਿਰ ਵੀਰਾ, ਮਿਲਦੇ ਆ ਕਦੇ ਪੰਜਾਬ ਦੀ ਧਰਤੀ ਤੇ।
ਚੜ੍ਹਦੀ ਕਲਾ।
ਆਹ ਕਾਰਖਾਨੇ ਨੌਜਵਾਨਾਂ ਦੇ ਜਿਹੜੇ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਤੇ ਇਹਨਾਂ ਨੂੰ ਜਾਂਦੀ ਵਾਰ ਦੀ ਜੰਬੋ ਕਰਨ ਆਏ ਆ ਅਸੀਂ।
Thank you ਸਨ।
ਠੀਕ ਆ, ਓਕੇ ਬਾਈ, ਸਤਿ ਸ੍ਰੀ ਅਕਾਲ।
ਸਾਹ ਬਾਬੇ, ਚੜ੍ਹਦੀ ਕਲਾ, ਮਿਲਦੇ
ਸਾਵਾ ਸਾਵਾ ਸਾਵਾ।
ਲੈਣੀ ਫੋਟੋ ਕੋਈ? ਤਸਵੀਰ।
ਫੋਟੋ ਖਿੱਚਣੀ ਆ?
ਨਹੀਂ ਨਹੀਂ, ਕਰੋ ਵੱਲ ਵੀਡੀਓ ਬਣਾਤੀ ਮੈਂ।
ਕੱਚਾਂ ਦੀ ਕਰਦੇ ਵੀਡੀਓ ਬਣਾਤੀ ਉਹਨੇ, ਫੋਟੋ ਕਰਦਾ। ਆ ਜਾਓ ਯਾਰ, ਇੱਕ ਫੋਟੋ ਵੀ ਖਿੱਚਣੀ।
ਉਹ ਵੀਡੀਓ ਬਣਾਉਂਦੇ ਨੇ, ਪਲੇ ਕੀਤੀ ਨਹੀਂ। ਮੈਨੂੰ ਪਤਾ ਲੱਗਿਆ ਸੀ ਕਿ ਜਿਹੜੀ kisumu ਦੀ ਸੰਗਤ ਆ ਬਹੁਤ ਚਾਅ ਪਿਆਰ ਨਾਲ ਮਿਲਦੀ ਹੈ ਤੇ ਬਿਲਕੁਲ ਜਿੰਨੇ ਦਿਨ ਮੈਂ ਇੱਥੇ ਰਿਹਾ ਮੇਰਾ ਇਹੋ ਜਿਹਾ ਤਜਰਬਾ ਰਿਹਾ। ਬਹੁਤ ਸਾਰੇ ਵੀਰ ਭਰਾ ਮਿਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢਿਆ, ਗੁਰਦੁਆਰਾ ਸਾਹਿਬ 'ਚ ਮਿਲੇ ਜਾਂ ਆਪਾਂ ਉਹਨਾਂ ਦੇ ਘਰਾਂ 'ਚ ਜਾ ਕੇ ਮਿਲੇ। ਹੁਣ ਇੱਥੋਂ ਅੱਗੇ ਨੂੰ ਚੱਲਦੇ ਹਾਂ UGANDA ਬਾਰਡਰ ਵੱਲ ਨੂੰ। ਵਾਟਾਂ ਲੰਮੀਆਂ ਨੇ ਤੇ ਦੇਖਦੇ ਹਾਂ ਕਿੰਨਾ ਕੁ ਪੰਧ ਨਿਕਲਦਾ। ਸਮਾਂ ਸਵੇਰੇ ਲਗਭਗ 9, 9:15 ਇੰਨੇ ਕੁ ਵਜੇ ਹੋਣਗੇ। ਧੰਨਵਾਦ ਹਰਦੇਵ ਬਾਈ। ਹੁਣ ਇਹ ਸਾਰੇ ਬਿਸੂ ਬਿਸੂ ਜੇ ਕਰਦੇ ਆ, ਹੌਲੀ ਹੌਲੀ ਜੇ ਬੋਲਦੇ ਆ।
ਤੁਹਾਡਾ ਬਹੁਤ ਬਹੁਤ ਨਹੀਂ ਨਹੀਂ, ਚੜ੍ਹਦੀ ਕਲਾ ਹੈ ਸਿੰਘ, ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ। ਮਹਾਰਾਜ ਅੰਗ ਸੰਗ ਰਹਿਣ ਤੁਹਾਡੇ ਹਮੇਸ਼ਾ।
ਚੜ੍ਹਦੀ। ਨਹੀਂ, ਮੇਰੇ ਦਿਲ ਨੂੰ ਹੁੰਦੇ ਆ ਯਾਰ।
ਤੇਰੇ ਦਿਲ ਨੂੰ ਹੋਣਾ ਬਣਦਾ।
ਸਰੀਰ ਰਾਤ ਰੱਖੇ, ਬਹੁਤ ਰੱਖੇ, ਸੇਵਾ ਬਹੁਤ ਕੀਤੀ ਤੁਸੀਂ।
ਪੂਰਾ ਮਨ ਨਹੀਂ ਕਰਦਾ ਯਾਰ ਕੀ ਜਾਵੇਂ।
ਕੋਈ ਗੱਲ ਨਹੀਂ, ਤੂੰ ਰੋਣ ਲੱਗ ਪੈਣਾ ਹੁਣ।
ਨਹੀਂ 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 ਨਹੀਂ। ਹਾਂ, ਚੱਲ ਠੀਕ ਹੈ, ਓਕੇ ਓਕੇ।
ਠੀਕ ਆ ਫਿਰ, ਆਓ ਬਾਈ ਜੀ। ਚੈੱਕ ਬਸ ਬਣ ਗਈ ਗੱਲ ਸਿੰਘੋ। ਧੰਨਵਾਦ ਹਰਜੋਤ ਵੀਰੇ ਤੁਹਾਡਾ, thank you. ਸ਼ਹਿਰ ਚੋਂ ਨਿਕਲਦੇ ਨਿਕਲਦੇ ਵਾਹਵਾ ਲੇਟ ਹੋ ਗਏ, 9:30 ਦਾ ਸਮਾਂ ਹੋਇਆ ਤੇ ਸਾਹਮਣੇ ਬਾਈ ਕਮਲ ਮੇਰੇ ਨਾਲ ਜਾਊਗਾ ਇਕੁਏਟਰ ਤੱਕ। ਭੂਮੱਧ ਰੇਖਾ ਇਧਰਲੇ ਪਾਸੇ ਵੀ ਪੈ ਜਾਂਦੀ ਆ। ਇਹਨੇ 3-4 ਘੰਟੇ ਦੀ ਕੰਮ ਤੋਂ ਛੁੱਟੀ ਲਈ ਹੈ, ਕਹਿੰਦਾ ਮੈਂ ਨਾਲ ਜਾਣਾ ਚਾਹਣਾ ਤੇ ਉੱਥੋਂ ਤੱਕ ਅਸੀਂ ਇਕੱਠੇ ਜਾਵਾਂਗੇ। ਮੈਂ ਅੱਗੇ ਨੂੰ ਲੰਘ ਜਾਣਾ ਤੇ ਵੀਰ ਹੁਣਾਂ ਨੇ ਪਛਾਣ ਨੂੰ ਮੁੜ ਆਉਣਾ ਉੱਥੋਂ। ਸ਼ਹਿਰ ਤੋਂ ਬਾਹਰ ਨਿਕਲਦਾ ਨਿਕਲਦਾ ਇੰਨਾ ਕੁ ਰਾਹ ਵਧੀਆ ਬਣਾਇਆ ਹੋਇਆ ਇਹਨਾਂ ਨੇ ਕਿ ਸਾਈਕਲ ਤੁਸੀਂ ਇੱਧਰ ਚਲਾ ਸਕਦੇ ਹੋ ਤੇ ਦੂਜੇ ਸਾਧਨ ਪਰਲੇ ਪਾਸੇ। ਹਾਂਜੀ ਜਵਾਨ, ਠੀਕ ਹੋ?
ਠੀਕ ਹੈ ਭਾਜੀ। ਭਾਜੀ ਦੋ ਦਿਨ ਰੁਕ ਜਾਂਦੇ ਯਾਰ ਹੋਰ ਯਾਰ।
ਦੋ ਦੋ ਦਿਨ ਤਾਂ ਬਹੁਤ ਰੁਕ ਗਏ ਛੋਟੇ ਵੀਰ ਤੁਹਾਡੇ ਕੋਲੇ,
ਯਾਰ ਭਾਜੀ ਯਾਰ
ਹੁਣ ਗਾਂਹ ਚੱਲਦੇ ਆਂ।
ਉਹ ਉੱਥੇ ਵਿਸ ਵਿਸ ਕਰੀ ਜਾਂਦੀ, ਮੈਂ ਕਿਹਾ ਜਿਹਨੇ ਉਧਰੋਂ ਬੱਲੇ ਨੇ ਛੱਡ ਕੇ ਆਉਣਾ ਉਹਦਾ ਵੀ ਸੋਚ ਲਓ।
ਉਹਦਾ ਵੀ ਸੋਚ ਲਓ, ਕੋਈ ਨਾ ਪੰਜਾਬ ਮਿਲਾਂਗੇ ਕਦੇ ਸੋਹਣਾ ਯਾਰਾ।
7 ਵਜੇ 7।
ਰਾਹ ਬਹੁਤ ਸੋਹਣੇ ਆ, ਚੜਾਈਆਂ ਹੈਗੀਆਂ ਨੇ ਇੱਧਰ ਵੀ। ਅਫਰੀਕਾ ਮਹਾਦੀਪ 'ਚ ਦੋ ਦੇਸ਼ ਆ, ਜਾਂਬੀਆ ਤੇ ਬੋਤਸਵਾਨਾ, ਜਿਹੜੇ ਪੱਧਰ ਨੇ, ਬਾਕੀ ਸਾਰੇ ਉੱਚੇ ਨੀਵੇਂ ਆ। ਬਸ ਫਿਰ ਫਿਰ ਮੁੜਕਾ ਆ ਜਾਂਦਾ, ਮੁੜ ਕੇ ਸੁੱਕਣਾ ਸ਼ੁਰੂ ਹੋ ਜਾਂਦਾ, ਬਸ ਐਂ ਚੱਲਦਾ ਜਾਂਦਾ। ਸ਼ਾਮ ਤੱਕ ਆ ਜੈਕਟ ਜੀ ਜਲੇਬੀਆਂ ਦੇ ਪੌਣੇ ਵਾਂਗੂ ਪੂਰੀ ਆਕੜ ਜਾਂਦੀ ਆ। ਇਕੁਏਟਰ ਤੋਂ ਆਪਾਂ 10 ਕਿਲੋਮੀਟਰ ਦੂਰ ਆ ਇਸ ਵੇਲੇ, 15 ਕਿਲੋਮੀਟਰ ਦੇ ਲਗਭਗ ਚੜ੍ਹਾਈ ਚੜੂਈ ਜੀ ਪੈ ਗਈ ਤੇ ਹੁਣ ਆਪਾਂ ਇੱਥੇ ਖੜ ਕੇ ਪਾਣੀ ਪੀ ਰਹੇ ਹਾਂ। ਜਿਵੇਂ ਜਿਵੇਂ ਸ਼ਹਿਰ ਤੋਂ ਦੂਰ ਜਾਂਦੇ ਜਾਂਦੇ ਆ, ਟ੍ਰੈਫਿਕ ਘਟਦਾ, ਸ਼ਾਂਤੀ ਵੱਧਦੀ ਆ। ਸੜਕ ਦੇ ਨਾਲ ਨਾਲ ਰੇਲਵੇ ਟਰੈਕ ਜਾਂਦਾ UGANDA ਵੱਲ ਨੂੰ ਤੇ ਕੁੱਕੜਾਂ ਦੀਆਂ ਆਵਾਜ਼ਾਂ ਸੁਣਦੀਆਂ ਇੱਥੇ। 4 ਕਿਲੋਮੀਟਰ ਦੂਰ ਇਕੁਏਟਰ ਤੋਂ, ਉੱਥੇ ਬਹਿ ਕੇ ਖਾਵਾਂਗੇ ਕੁਛ, ਰੋਟੀ ਖਾਵਾਂਗੇ, ਭੁੱਖ ਬਹੁਤ ਲੱਗੀ ਹੋਈ ਆ। ਚੜਾਈਆਂ ਬਹੁਤ ਸੀ ਇਸ ਰਾਹ ਤੇ। ਸੜਕ ਮੁਰੰਮਤ ਦਾ ਕੰਮ ਚੱਲਦਾ ਇੱਥੇ, ਪੈਚ ਵਰਕ। 26 ਕਿਲੋਮੀਟਰ ਪੂਰਾ ਜ਼ੋਰ ਮਾਰ ਕੇ ਆਪਾਂ ਇੱਥੇ ਪਹੁੰਚ ਗਏ ਧਰਤੀ ਦੀ ਭੂ ਮੱਧ ਰੇਖਾ ਤੇ। ਧਰਤੀ ਦੇ ਵਿਚਕਾਰੋਂ ਜਿਹੜੀ ਲਾਈਨ ਲੰਘਦੀ ਆ equator, Lions Club of Kisumu. ਤੇ ਇਹ ਤੀਜਾ ਮੌਕਾ ਬਣਿਆ ਮੇਰਾ ਕੀਨੀਆ ਦੇ ਵਿੱਚ, ਮੈਂ ਇਕੁਏਟਰ ਤੋਂ ਇੱਕ ਵਾਰੀ ਫਿਰ ਲੰਘ ਰਿਹਾ।
ਤੇ ਸੂਰਜ ਦੇ ਆਪਾਂ ਨੇੜੇ ਹੁੰਨੇ ਆ ਜਦੋਂ ਇਕੁਏਟਰ ਤੇ ਹੁੰਨੇ ਆ। ਇਹਦੇ ਬਾਰੇ ਬਹੁਤ ਗੱਲਾਂ ਬਾਤਾਂ ਕੀਤੀਆਂ ਕਿ ਦੁਨੀਆ ਦੀ 80% ਆਬਾਦੀ ਇਕੁਏਟਰ ਤੋਂ ਉੱਤੇ ਰਹਿੰਦੀ ਹੈ ਨਾਰਥ ਵਾਲੇ ਪਾਸੇ ਨੂੰ ਤੇ 20% ਥੱਲੇ ਨੂੰ ਰਹਿੰਦੀ ਆ। ਹੁਣ ਆਪਾਂ ਨਾਰਥ ਵੱਲ ਨੂੰ ਇੱਕ ਵਾਰੀ ਫਿਰ ਦਾਖਲ ਹੋ ਜਾਣਾ ਥੋੜਾ ਜਿਹਾ। ਭੁੱਖ ਬਹੁਤ ਲੱਗੀ ਹੋਈ ਆ, ਰੋਟੀਆਂ ਕੱਢਦਾ ਵੀਰੇ ਮੈਂ ਖਾਣਾ, ਬਹੁਤ ਜ਼ਿਆਦਾ ਭੁੱਖ ਲੱਗੀ ਮੈਨੂੰ। ਹਾਂ ਕੱਢ, ਮੇਰੀ ਰਾਇ ਸੀ ਵੀ 20 ਕਿਲੋਮੀਟਰ ਤੇ ਰੁਕੂੰਗਾ ਮੈਂ। Equator Castles Resort, wine and dine, accommodation available, cottages.
ਦੇਖਿਆ ਬਾਈ ਜੀਪੀਐਸ ਤੇ ਕਿੰਨਾ ਕੁ ਆ ਗਿਆ ਆਪਾਂ? 32 ਕਿਲੋਮੀਟਰ ਆਏ।
26 ਆਏ ਆ, 26 ਮੇਰਾ GPS ਦੱਸ ਰਿਹਾ।
26 ਕਿਲੋਮੀਟਰ, ਅੱਛਾ 26 ਕਿਲੋਮੀਟਰ ਆਏ।
ਸਾਈਕਲ ਦੇ ਜਿਹੜੇ ਅਗਲੇ ਬੈਗ ਹੁੰਦੇ ਨੇ ਇਸ ਕੰਮ ਲਈ ਵਰਤੇ ਜਾਂਦੇ ਵੀ ਇਹਨਾਂ 'ਚ ਆਪਾਂ ਰੋਟੀ ਪਾਣੀ ਰੱਖ ਲੈਂਦੇ ਹਾਂ, ਸੌਖਾ ਕੱਢ ਲੈਂਦੇ ਹਾਂ। ਆਹ ਤਾਂ ਬਿਸਕੁਟ ਨੇ। ਬਿਸਕੁਟ ਤਾਂ ਨਹੀਂ ਖਾਣੇ ਛੋਟੇ ਵੀਰ? ਬਿਸਕੁਟ ਖੋਲੀ ਸੱਚ, ਇਹ ਬਹੁਤ ਵਧੀਆ ਬਿਸਕੁਟ ਨੇ, ਘਰ ਦੇ ਬਣਾਏ ਹੋਏ ਆ।
ਅੱਛਾ ਜੀ, ਠੀਕ ਹੈ ਜੀ।
ਦੋ ਕੇ ਖਾਂਦੇ ਆ, ਫਿਰ ਆਪਾਂ ਰੋਟੀ ਖਾਂਦੇ ਆ। ਓ ਵਾਹਿਗੁਰੂ। ਆਪਾਂ ਨੂੰ ਹਾਕੀ ਓਲੰਪੀਅਨ ਬਾਈ ਕਾਕੇ ਸੈਣੀ ਹੁਣਾਂ ਨੂੰ ਮਿਲੇ ਸੀ ਉਹਨਾਂ ਦੇ ਘਰ ਜਾ ਕੇ, ਉਹਨਾਂ ਦੇ ਪਰਿਵਾਰ ਨੇ ਆ ਬਿਸਕੁਟ ਦਿੱਤੇ ਨੇ। ਬਿਸਕੁਟ ਆਟੇ ਦੇ ਬਣੇ ਹੋਏ ਆ, ਇਹ ਤਾਂ ਊਂ ਮੈਂ ਜੂਸ 'ਚ ਡੁਬੋ ਕੇ ਖਾ ਰਿਹਾ ਇਹਨਾਂ ਨੂੰ। ਤੇ ਡੈਲਮੋਂਟੇ ਦਾ ਜੂਸ ਇਹ ਠੀਕ ਹੀ ਦੇਖਿਆ ਸੀ, ਕੀਨੀਆ 'ਚ ਬਹੁਤ ਰੰਗ ਦੇਖੇ ਆਪਾਂ। ਤੂੰ ਜਾਣਾ ਤੇਰਾ ਪਤਾ ਨਹੀਂ ਪਰ ਮੇਰਾ ਦਿਲ ਕੱਟਦਾ ਹੀ ਜਾਣਾ, ਜਿਹੜੀ ਥਾਂ ਤੋਂ ਆਪਣੇ ਪਿੰਡ ਦੇ।
ਹਾਏ
ਤੁਸੀਂ ਜਾਓ ਵੀਰ kisumu ਨੂੰ, ਮੈਂ ਚੱਲਿਆ UGANDA ਨੂੰ।
ਜੀ, ਚੱਲੀਏ ਫਿਰ ਨਾਲ ਤੁਹਾਡੇ, ਛੱਡ ਕੇ ਆਈਏ ਤੁਹਾਨੂੰ।
ਆ ਨਹੀਂ, ਹੁਣ ਤੁਸੀਂ ਮੁੜੋ, ਕੰਮ ਕਰੋ।
ਮੁੜੋ।
ਹੁਣ ਅਸੀਂ ਨਵੇਂ ਰਾਵਾਂ ਤੇ ਇਹਨਾਂ ਟਰੱਕਾਂ ਦੀ ਪੈੜ ਨੱਪਦੇ ਨੱਪਦੇ ਇਧਰ ਨੂੰ ਜਾਵਾਂਗੇ, ਚੜ੍ਹਾਈਆਂ ਚੜ੍ਹਦੇ, ਉਤਰਾਈਆਂ ਉਤਰਦੇ ਤੇ ਨਵੇਂ ਨਵੇਂ ਲੋਕਾਂ ਨੂੰ ਮਿਲਦੇ, ਨਵੇਂ ਚਿਹਰਿਆਂ ਨੂੰ ਦੇਖਦੇ ਦੇਖਦੇ। ਉਹ ਕੁੜੀ ਹਲਕਾ ਹਲਕਾ ਮੁਸਕਰਾ ਰਹੀ ਹੈ। ਚੰਗਾ ਇਕੁਏਟਰ ਬਾਈ, ਮਿਲਦੇ ਆ ਕਿਤੇ ਹੋਰ ਧਰਤੀ ਤੇ ਆਪਾਂ। ਮੁਰੰਮਤਾਂ ਦੇ ਕੰਮ ਚੱਲੀ ਜਾਂਦੇ ਨੇ, ਸੜਕਾਂ ਦੇ ਕੰਨੀਆਂ ਭੁਰੀਆਂ ਪਈਆਂ, ਟੁੱਟੀਆਂ ਹੋਈਆਂ ਨੇ, ਲੱਗੇ ਹੋਏ ਆ ਮੁੰਡੇ। ਜੰਬੋ ਜੰਬੋ। kisumu ਤੋਂ ਬਾਅਦ ਆਹ ਵੱਡਾ ਸ਼ਹਿਰ ਆਉਂਦਾ ਲੁਆਂਡਾ, ਭੀੜ ਆ ਇੱਥੇ ਤੇ ਦੁਗਾਂ ਜਾ ਕੇ ਖੁੱਲਾ ਹੋ ਜੂ ਕੰਮ।
ਸ਼ਹਿਰ ਤੋਂ ਦੂਰ ਲੋਕਾਂ ਦੀ ਇਹੋ ਜਿਹੀ ਜ਼ਿੰਦਗੀ ਆ। ਨਿੱਕੇ ਨਿੱਕੇ ਬਾਜ਼ਾਰ, ਖੜੇ ਮੋਟਰਸਾਈਕਲ ਜਿਹੜੇ ਪਿੰਡਾਂ ਚੋਂ ਢੋਂਦੇ ਨੇ। ਆਪਾਂ ਮੇਨ ਰੋਡ ਤੇ ਜਾਈ ਜਾਂਦੇ ਹਾਂ, ਆਲੇ ਦੁਆਲੇ ਇਹਦੇ ਪਿੰਡ ਨੇ, ਕੱਪੜੇ, ਗੱਦੇ, ਟਰੰਕ, ਸਾਰਾ ਕੁਝ ਵਿਕਦਾ। ਆਹ ਪੈਟਰੋਲ ਸਟੇਸ਼ਨ ਥਾਂ ਥਾਂ ਤੇ ਟੋਟਲ ਐਨਰਜੀਸ, ਤੇ ਇਹਨਾਂ ਦੀ ਖਾਸੀਅਤ ਮੇਰੇ ਕੰਮ ਦੀ ਚੀਜ਼ ਇਹ ਹੁੰਦੀ ਆ ਕਿ ਇਹਨਾਂ ਕੋਲੇ ਕਾਫੀ ਹੁੰਦੀ ਆ, ਕੈਫੇ। ਬਲੈਕ ਕਾਫੀ ਪੀ ਕੇ ਫਿਰ ਗਾਂਹ ਨੂੰ ਚੱਲਦੇ ਆ। ਜਿਵੇਂ ਜਿਵੇਂ ਆਪਾਂ ਸ਼ਹਿਰ ਤੋਂ ਦੂਰ ਆਉਂਦੇ ਜਾਂਦੇ ਆ, ਉਵੇਂ ਉਵੇਂ ਆਲੇ ਦੁਆਲੇ ਸ਼ਾਂਤੀ ਵੱਧਦੀ ਆ। ਟਰੱਕਾਂ ਦਾ ਇਸ ਰਾਹ ਤੇ ਆਉਣ ਜਾਣ ਹੈਗਾ ਕਿਉਂਕਿ UGANDA ਨੂੰ ਰਾਹ ਜਾਂਦਾ, ਪਰ ਟਰੱਕ ਇਸ ਰਾਹ ਤੋਂ ਘੱਟ ਜਾਂਦੇ ਨੇ, ਉਹ ਐਲਡੋਰੇਟ ਵਾਲਾ ਰਾਹ। ਆਲੇ ਦੁਆਲੇ ਮੱਕੀ ਬੀਜੀ ਹੋਈ ਹੈ ਦੋਵੇਂ ਪਾਸੇ ਤੇ ਸੋਹਣਾ ਮਾਹੌਲ ਹੈ ਇੱਥੋਂ ਦਾ। ਜਿੱਥੇ ਆਪਾਂ ਹੁਣ ਸਫ਼ਰ ਕਰੀ ਜਾਂਦੇ ਆ, ਇੱਥੇ ਤਾਪਮਾਨ ਤਕਰੀਬਨ 30-35 ਡਿਗਰੀ ਦਾ ਗੇੜ ਹੈਗਾ। ਉਨੀ ਜ਼ਿਆਦਾ ਗਰਮੀ ਨਹੀਂ, ਪਰ ਠੀਕ ਆ, ਮੁੜਕਾ ਆਉਂਦਾ ਰਹਿੰਦਾ ਲਗਾਤਾਰ, ਚੱਲੀ ਜਾਂਦਾ ਕੰਮ। What's going on?
Just like we are to greet you.
Okay.
Okay.
Good, nice to meet you.
Are you safe?
I am safe, bro. Good. Thank you. ਅੱਜ ਦੇ ਦਿਨ ਦੀ 70 ਕਿਲੋਮੀਟਰ ਵਾਟ ਕੱਢ ਕੇ ਇੱਥੇ ਖੜਾ ਮੈਂ। ਪਾਣੀ ਦੀ ਲੋੜ ਪੈਂਦੀ ਜਦੋਂ ਆਪਾਂ ਸਾਈਕਲ ਚਲਾਉਣੇ ਆ, ਜਦੋਂ ਆਪਾਂ ਨੂੰ ਵਾਰੀ-ਵਾਰੀ ਮੁੜਕਾ ਆਉਂਦਾ। ਤੇ ਦੂਜਾ, ਇਹ ਪੇਂਡੂ ਇਲਾਕਿਆਂ ਵਿੱਚ ਦੀ ਲੰਘੀ ਜਾਂਦੇ ਆ ਇੱਥੋਂ, ਤੇ ਪੇਂਡੂ ਇਲਾਕਿਆਂ 'ਚ ਥਾਂ ਥਾਂ ਤੇ ਇੱਥੇ ਸਕੂਲ ਬਣੇ ਹੋਏ ਨੇ। ਕੀਨੀਆ ਦਾ ਪੜ੍ਹਾਈ ਤੇ ਬਹੁਤ ਜ਼ੋਰ ਹੈ।
ਕਦੇ ਕਦੇ ਸੜਕਾਂ ਦੇ ਪਾਸਿਆਂ ਤੇ ਚਿੱਟੀ ਪੱਟੀ ਨਹੀਂ ਬਣੀ ਹੁੰਦੀ, ਜਿੰਨਾ ਕੁ ਥਾਂ ਮੈਨੂੰ ਸਾਈਕਲ ਚਲਾਉਣ ਲਈ ਚਾਹੀਦਾ ਹੁੰਦਾ, ਤੇ ਫਿਰ ਮੈਨੂੰ ਥੱਲੇ ਲਾਉਣੀਆਂ ਪੈਂਦੀਆਂ, ਥੱਲੇ ਲਾਉਣਾ ਪੈਂਦਾ ਸਾਈਕਲ। ਲੰਮਾ ਪੈਂਡਾ ਕਰਕੇ ਗਾਂਹ ਇੱਕ ਲੁਆਂਡਾ ਤੋਂ ਬਾਅਦ ਇੱਕ ਆਹ ਵੱਡਾ ਸ਼ਹਿਰ ਆਇਆ ਹੈ ਤੇ ਫਰੈਸ਼ ਜੂਸ ਦੀ ਭਾਲ ਆ, ਜੇ ਮਿਲ ਜੇ ਤਾਂ, ਪਰ ਲੱਗਦਾ ਨਹੀਂ। ਜਿਹੜੇ ਆਪਣੇ ਬੰਦਿਆਂ ਦਾ ਰਹਿਣ ਸਹਿਣ ਹੈ, ਉਹ ਇੱਥੋਂ ਦੇ ਮਸ਼ਹੂਰ ਸ਼ਹਿਰਾਂ 'ਚ ਆ। ਜਿਹੜੇ ਇਹੋ ਜਿਹੇ ਸ਼ਹਿਰ ਨੇ, ਇੱਥੋਂ ਤੀਕ ਨਹੀਂ ਪਹੁੰਚ ਹੁੰਦੀ। ਕੰਮ ਸੰਬੰਧੀ ਕਿਤੇ ਨਾ ਕਿਤੇ ਗੇੜਾ ਸ਼ੇੜਾ ਮਾਰਦੇ ਆ, ਪਰ ਵੈਸੇ ਆਪਣੇ ਬੰਦਿਆਂ ਦਾ ਇੱਥੇ ਰਹਿਣ ਬਸੇਰਾ ਇਹਨਾਂ ਸ਼ਹਿਰਾਂ 'ਚ ਨਹੀਂ ਹੁੰਦਾ, ਵੱਡਿਆਂ 'ਚ ਹੁੰਦਾ। ਇਹੋ ਜਿਹਾ ਸਾਜੋ ਸਮਾਨ ਵੇਚੀ ਜਾਂਦੇ ਨੇ, ਕੱਪੜੇ ਲੀੜੇ ਜਿਹੜੇ ਯੂਜ਼ਡ ਹੁੰਦੇ ਆ, ਲਹੇ ਹੁੰਦੇ ਆ। ਅੱਛਾ, ਬੰਦਾ ਪਿਆ ਇਹਦੇ 'ਚ ਓਏ। ਸ਼ਹਿਰ ਤੋਂ ਬਾਹਰ ਆ ਕੇ ਇੱਥੇ ਫਰੈਸ਼ ਜੂਸ ਮਿਲਣ ਲੱਗਾ। ਮਿਟ ਮਿਟ organic sugar cane juice blended with ginger and lemon। ਇਹ ਪੀਨੇ ਆ। ਇਹ ਕਹਿੰਦੇ ਕਿ ਅਸੀਂ 100 ਰੁਪਏ ਦਾ ਦੇਵਾਂਗੇ ਤੇ ਤੁਸੀਂ ਪੀ ਸਕਦੇ ਹੋ। ਉਹ ਤੋਂ ਮਨਜ਼ੂਰੀ ਲੈ ਰਹੀ ਹੈ ਦੂਜੇ ਤੋਂ। ਲੈ ਪੁੱਤ, take this, this is candy, this is candy। ਪਹਿਲਾਂ ਉਹਦੇ ਵੱਲ ਝਾਕਿਆ, ਵੱਡੇ ਵੱਲ, ਵੀ ਜੇ ਉਹ ਮਨਜ਼ੂਰੀ ਦਊ ਤਾਂ ਖਾਵਾਂਗੇ। ਮਿਟ ਮਿਟ। Please give me sugar cane juice. Waheguru. Good, thank you. 500 ml. Thank you. This is a fresh juice. ਇਧਰਲੇ ਪਾਸਿਓਂ ਵਗਦਾ ਆਉਂਦਾ ਇੱਕ ਵੱਡਾ ਪਹਾੜ ਹੈ, ਰਿਫਟ ਵੈਲੀ ਵੱਲੋਂ ਹੀ ਆਉਂਦਾ ਹੋਣਾ ਇਹ। ਤੇ ਵਹਿਣ ਇਹਨਾਂ ਦੇ ਇਹੋ ਜਿਹੇ ਆ, ਚੌੜੇ ਦਰਿਆ ਨੇ। ਖੈਰ, ਐਡਾ ਚੌੜਾ ਦਰਿਆ ਤਾਂ ਮੈਂ ਦੇਸ਼ਾਂ 'ਚ ਹੁਣ ਆਹ ਵੇਖੀ ਜਾਂਦਾ। ਤੇ ਇਹ ਜਾ ਕੇ ਵਿਕਟੋਰੀਆ ਝੀਲ 'ਚ ਡਿੱਗ ਪੈਣਾ। ਝੀਲ ਵਿਕਟੋਰੀਆ ਉਹ ਬਹੁਤੀ ਦੂਰ ਨਹੀਂ ਇੱਥੋਂ। ਆਪਾਂ ਉਹਦੇ ਬਰਾਬਰ ਬਰਾਬਰ ਜਾਈ ਜਾਂਦੇ ਹਾਂ, ਕਿਉਂਕਿ ਝੀਲ ਵਿਕਟੋਰੀਆ ਤਿੰਨ ਦੇਸ਼ਾਂ ਵਿੱਚ ਹੈਗੀ ਆ, UGANDA, ਕੀਨੀਆ ਤੇ ਤੰਜ਼ਾਨੀਆ। ਤੇ ਵਿਕਟੋਰੀਆ ਵਿੱਚੋਂ ਹੀ ਦਰਿਆ ਨੀਲ ਸ਼ੁਰੂ ਹੁੰਦਾ, ਰਿਵਰ, ਅਫਰੀਕਾ ਦਾ ਸਭ ਤੋਂ ਵੱਡਾ ਦਰਿਆ, ਜਿਹੜਾ ਆਪਾਂ UGANDA 'ਚ ਜਿੰਜਾ ਜਾ ਕੇ ਦੇਖਾਂਗੇ। ਹੌਲੀ ਤੋਰ ਲਾ। ਇਹਨਾਂ ਦੇਸ਼ਾਂ ਦੀ ਇੱਕ ਖਾਸੀਅਤ ਇਹ ਹੈ ਕਿ ਇੱਥੇ ਹੋਮ ਸਟੇ ਬਹੁਤ ਨੇ, ਜਿਵੇਂ ਆਹ ਬਣਿਆ ਹੋਇਆ ਗੈਸਟ ਹਾਊਸ। ਬੈੱਡ, ਬ੍ਰੇਕਫਾਸਟ ਤੇ ਸੇਫਟੀ ਸਿਕਿਉਰਿਟੀ, ਇਹ ਚੀਜ਼ਾਂ ਇੱਥੇ ਮਿਲ ਜਾਂਦੀਆਂ। ਤੇ ਗਾਂਹ ਹਜੇ ਹੈਗੇ ਆ ਟਿਕਾਣੇ, ਪਰ ਮੈਂ ਹਜੇ ਵਾਟ ਕੱਢਣੀ ਆ। ਮੈਨੂੰ ਐ ਵੀ 30 ਕੁ ਕਿਲੋਮੀਟਰ ਹੋਰ ਜਾਇਆ ਜਾਵੇ। 90 ਕਿਲੋਮੀਟਰ ਦਾ ਪੰਧ ਹੁਣ ਤੱਕ ਮਾਰਿਆ ਮੈਂ। 90 ਕਿਲੋਮੀਟਰ ਦੀ ਵਾਟ ਕੱਢ ਕੇ ਆਹ ਸ਼ਹਿਰ ਆਉਂਦਾ ਇੱਕ ਨਿੱਕਾ ਜਿਹਾ। ਸੜਕ ਦੇ ਦੋਹੇ ਪਾਸੇ ਵਸੇ ਹੋਏ ਨਿੱਕੇ ਨਿੱਕੇ ਸ਼ਹਿਰ ਨੇ, ਕਿ ਬਹੁਤੇ ਲੰਮੇ ਚੌੜੇ ਨਹੀਂ। ਬਸ ਕਿਲੋਮੀਟਰ ਤੇ ਸਾਈਕਲਿੰਗ ਕਰਕੇ ਇਹਨਾਂ ਚੋਂ ਬਾਹਰ ਲੰਘ ਜਾਈਦਾ। ਤੇ ਇੱਥੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਰੇਹੜੀਆਂ ਜਿੱਥੋਂ ਖਾਣ ਪੀਣ ਨੂੰ ਮਿਲ ਜਾਂਦਾ। I need only this. Thank you. ਹੋ ਨਾਲੇ ਦਮ ਮਿਲ ਜਾਂਦਾ, ਘੁੱਟ ਪਾਣੀ ਪੀ ਲਈਦਾ ਤੇ ਨਾਲੇ ਕੋਈ ਇਹੋ ਜਿਹਾ ਖਾ ਪੀ ਲਈਦਾ। Thank you. Keep this change. Thank you. ਦਿਨ ਦੇ ਵਿੱਚ ਮੈਂ ਤਕਰੀਬਨ 5-6 ਲੀਟਰ ਪਾਣੀ ਪੀਣਾ ਜਦੋਂ ਇਹਨਾਂ ਰਾਹਾਂ ਤੇ ਸਫ਼ਰ ਕਰਦਾ। Only small bottle?
This small bottle is 100.
100. Okay. ਇੰਨਾ ਕੁ ਪਾਣੀ ਪੀ ਕੇ ਖੈਰ ਪਹੁੰਚਣਾ ਪਊਗਾ ਹੁਣ। ਪਹੁੰਚ ਜਾਵਾਂਗੇ ਇਸ ਦੇ ਟਿਕਾਣੇ ਤੇ। ਨਾ ਦੀ ਵੇ ਆਖਿਆ। ਅੱਜ ਦੇ ਦਿਨ ਦੀ ਮੇਰੀ 20 ਕਿਲੋਮੀਟਰ ਵਾਟ ਬਾਕੀ ਆ। 20 ਕੁ ਕਿਲੋਮੀਟਰ ਕੱਢ ਕੇ ਮੈਂ busia ਪਹੁੰਚ ਸਕਦਾ। ਜੇ ਰਾਹ 'ਚ ਟਿਕਾਣਾ ਸੋਹਣਾ ਜਿਹਾ ਮਿਲ ਗਿਆ ਤਾਂ ਰਾਹ 'ਚ ਰੁਕਾਂਗੇ। ਨਹੀਂ ਵੀਰਾ, ਹੈੱਡਫੋਨ ਵੇਚੀ ਜਾਂਦਾ। ਰੱਬ ਨਾਲ ਨੀ। ਢਲਦੇ ਦਿਨ ਦੇ ਨਾਲ ਨਾਲ ਕੀਨੀਆ 'ਚ ਜਾਂਦੀ ਵਾਰ ਦਾ ਆਖਰੀ ਸੈਂਕੜਾ, ਤੇ ਇਹਦੇ ਨਾਲ ਮੈਂ ਦੇਸ਼ ਚੋਂ ਬਾਹਰ ਹੋ ਜੂੰ। 100 ਕਿਲੋਮੀਟਰ। ਅੱਜ ਮੈਨੂੰ ਉਮੀਦ ਨਹੀਂ ਸੀ ਇੰਨੀ ਵਾਟ ਨਿਕਲੂ, ਕਿਉਂਕਿ ਮੈਂ ਲੇਟ ਤੁਰਿਆ ਸੀ ਉੱਥੋਂ। 6 ਘੰਟੇ ਦੀ ਸਾਈਕਲਿੰਗ ਹੋਈ ਆ, ਤੇ ਜਿਹੜੇ 6 ਘੰਟੇ ਆ, ਇਹ ਰਨਿੰਗ ਟਾਈਮ ਆ। ਜਦੋਂ ਮੈਂ ਰੁਕਦਾ, ਖਾਣ ਪੀਣ ਬਹਿਣਾ, ਉਹ ਪੌਜ਼ ਟਾਈਮ ਅੱਡ ਹੁੰਦਾ। ਰਨਿੰਗ ਟਾਈਮ 6 ਘੰਟੇ ਤੇ 100 ਕਿਲੋਮੀਟਰ ਵਾਟ। ਹਜੇ ਹੋਰ ਪੰਧ ਕੱਢਾਂਗੇ, ਚਾਨਣ ਖੜਾ। ਸਫ਼ਰ ਕਰਦੇ ਹਾਂ ਆਪਾਂ, ਰੋਜ਼ ਆਪਣੇ ਬੰਦਿਆਂ ਨੂੰ ਮਿਲਦੇ ਹਾਂ, ਤੇ ਕੁਛ ਉਹ ਬੰਦੇ ਜਿਹੜੇ ਨਵੇਂ ਆਏ ਹੁੰਦੇ ਤੇ ਕੁਛ ਉਹ ਜਿਹੜੇ ਇਹਨਾਂ ਦੇਸ਼ਾਂ 'ਚ ਪੈਰ ਲਾ ਚੁੱਕੇ ਆ ਤੇ ਵੱਡੇ ਕਾਰੋਬਾਰ ਖੜ੍ਹੇ ਕੀਤੇ ਤੇ ਅਮੀਰ ਬੰਦੇ ਨੇ ਇੱਥੋਂ ਦੇ। ਤੇ ਜਿਹੜੇ ਅਮੀਰ ਬੰਦੇ ਹੁੰਦੇ ਆ, ਮੈਂ ਦੇਖਿਆ ਜਿਹੜੇ ਸਫ਼ਰ ਕਰਦੇ ਆ ਇੱਧਰ ਮਿਲੇ ਆ, ਬਹੁਤ ਹੰਬਲ ਆ, ਡਾਊਨ ਟੂ ਅਰਥ। ਉਹ ਇੰਨੇ ਬਿਜ਼ੀ ਹੁੰਦੇ ਆ ਆਪਦੇ ਕੰਮਾਂ 'ਚ, ਤਾਂ ਵੀ ਜਦੋਂ ਅਸੀਂ ਬੈਠੇ ਦੋ ਤਿੰਨ ਵਾਰ ਮੁਲਾਕਾਤਾਂ ਹੁੰਦੀਆਂ ਨੇ ਤਾਂ ਘੰਟਾ ਘੰਟਾ ਗੱਲਾਂ ਬਾਤਾਂ ਹੁੰਦੀਆਂ। ਤੇ ਜੇ ਤੁਹਾਨੂੰ ਕੋਈ ਇੰਨਾ ਸਮਾਂ ਦੇ ਰਿਹਾ ਤਾਂ ਇਹਦਾ ਮਤਲਬ ਕਿ ਉਹ ਬੰਦਾ ਡਾਊਨ ਟੂ ਅਰਥ ਆ, ਉਹ ਹੰਬਲ ਆ। ਉਹ ਇੱਕ ਹਿੰਦੀ ਦਾ ਸ਼ੇਅਰ ਨਹੀਂ ਵੀ "तुम्हारा लहजा बता रहा है, तुम्हारी दौलत नई नई है।" ਜਦੋਂ ਬੰਦੇ ਕੋਲ ਨਵਾਂ ਨਵਾਂ ਪੈਸਾ ਆਉਂਦਾ, ਕਈ ਆਪਣੇ ਪੈਰ ਛੇਤੀ ਛੱਡ ਜਾਂਦੇ ਆ, ਪਰ ਜਦੋਂ ਬੰਦੇ ਕੋਲ ਪੈਸੇ ਦਾ ਸਿਖਰ ਹੋ ਜਾਂਦਾ, ਪਰਲਾ ਪੱਤਨ ਹੋ ਜਾਂਦਾ, ਤਾਂ ਬੰਦਾ ਓਨਾ ਹੀ ਨਿਮਰ ਹੋ ਜਾਂਦਾ। ਤੇ ਕੀਨੀਆ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਆਪਾਂ ਬਹੁਤ ਮਿਲੇ ਆ। ਤੇ ਕੀਨੀਆ ਵਿੱਚ ਮੇਰਾ ਅੱਜ ਆਖਰੀ ਦਿਨ, ਆਖਰੀ ਰਾਤ ਲੱਗੂਗੀ। ਕੱਲ੍ਹ ਨੂੰ ਆਪਾਂ ਅਗਲੇ ਦੇਸ਼ ਦੇ ਬੂਹੇ ਤੇ ਖੜ੍ਹੇ ਹੋਵਾਂਗੇ, UGANDA ਤੇ। ਬਸ ਮੈਂ ਹੁਣ ਮੇਰੇ 10 ਕਿਲੋਮੀਟਰ ਪੰਧ ਹੋਰ ਰਹਿ ਗਿਆ ਹੋਣਾ busia ਦਾ, 10 ਜਾਂ 20 ਕਿਲੋਮੀਟਰ। ਸੂਰਜ ਹਜੇ ਉੱਤੇ ਆ, ਵਾਟ ਕੱਢ ਕੇ ਤੇ ਫਿਰ ਆਪਾਂ ਉੱਥੇ ਪਹੁੰਚਦੇ ਹਾਂ। ਜਿੱਦਣ ਲੰਮੀ ਲੰਮੀ ਵਾਟ ਕੱਢੀਏ, ਉਹਦੇ ਮੂੰਹ ਮੱਥਾ ਇਹੋ ਜਿਹਾ ਹੋ ਜਾਂਦਾ, ਰੇਤਾ ਰਾਵਾ ਪੈ ਜਾਂਦਾ ਮਾੜਾ ਮੋਟਾ। ਹਾਲਾਂਕਿ ਮਿੱਟੀ ਇੱਥੋਂ ਦੀ ਲਾਲ ਆ, ਉੱਡਦੀ ਘੱਟ ਆ, ਘੱਟਾ ਘੱਟ ਉੱਡਦਾ ਇੱਥੇ।
ਹਾਂ, ਮੇਰਾ ਪੀਲਾ ਪਰਨਾ ਸੋਹਣਾ ਲੱਗੀ ਜਾਂਦਾ ਮੈਨੂੰ ਅੱਜ। ਤੇ ਜਦੋਂ ਪਾਣੀ ਧਾਣੀ ਪੀਣਾ ਹੁੰਦਾ ਤੇ ਮੈਂ ਸ਼ਹਿਰ ਚੋਂ ਬਾਹਰ ਇਹੋ ਜਿਹੀ ਥਾਂ ਥਾਂ ਤੇ ਬਹਿ ਜਾਂਦਾ ਹੁੰਦਾ 5-7 ਮਿੰਟ, ਨਾਲੇ ਕੋਈ ਘਰੇ ਗੱਲ ਕਰ ਲਈਦੀ ਆ ਤੇ ਨਾਲੇ ਪਾਣੀ ਧਾਣੀ ਪੀ ਕੇ ਆਪਦਾ ਦਮ ਲੈ ਲਈਦਾ। ਜੰਬੋ! ਕੁਛ ਇਹੋ ਜਿਹੇ ਮਿੱਤਰ ਬੇਲੀ ਹੱਥ ਹਿਲਾ ਦਿੰਦੇ ਆ। ਇਹੋ ਜਿਹੀਆਂ ਥਾਵਾਂ ਤੇ ਆਪਾਂ ਨੂੰ ਹੋਮ ਸਟੇ ਮਿਲ ਜਾਂਦੇ। ਮੈਂ busia ਪਹੁੰਚ ਗਿਆ ਤੇ busia ਦੇ ਵਿੱਚ ਆਹ ਹੋਮ ਸਟੇ ਇਧਰਲੇ ਪਾਸੇ ਬਣਿਆ ਹੋਇਆ, ਪਰ ਇੱਕ ਨਿੱਕੀ ਜਿਹੀ ਸਮੱਸਿਆ ਇਹ ਹੁੰਦੀ ਕਿ ਇਹ ਦਾਰੂ ਪਿਆਲੇ ਵਾਲੇ ਹੁੰਦੇ ਨੇ, ਤਾਂ ਕਰਕੇ ਲੰਮਾ ਸਮਾਂ ਰਾਤ ਤੱਕ ਇੱਥੇ ਸੰਗੀਤ ਵੱਜਦਾ ਰਹਿੰਦਾ, ਜਿਹਦੀ ਸਮੱਸਿਆ ਆ ਜਾਂਦੀ ਆ, ਪਰ ਮਿਲ ਜਾਂਦੇ ਨੇ। ਮਾਸਕੋ, ਸ਼ਿਕਾਗੋ, ਕੇਪ ਟਾਊਨ ਤੇ ਆਹ ਕਮਰੇ ਹੁੰਦੇ ਨੇ ਇੱਥੇ। ਬਾਥਰੂਮਾਂ ਦਾ ਬਾਹਰ ਨਹੀਂ ਹੁੰਦਾ, ਖੁੱਲੀ ਡੁੱਲੀ ਖੇਡ ਹੁੰਦੀ ਹੈ। ਤੇ ਇਧਰਲੇ ਪਾਸੇ ਮੱਛਰਦਾਨੀ ਤੇ ਥੱਲੇ ਲੱਗਾ ਹੋਇਆ ਬੈੱਡ। ਇਹਦਾ ਕਮਰਾ 1000 ਸ਼ਿਲਿੰਗ। ਮੈਂ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਕਿ ਤੂੰ ਆਪਦਾ ਸਾਈਕਲ ਅੰਦਰ ਲਿਜਾ ਸਕਦਾ। Thank you. ਆਹ ਜਗ੍ਹਾ ਤੇ ਮੈਂ ਰੁਕਿਆ, ਰੂਟਸ ਬਾਰ। ਆਥਣ ਤੇ ਆਥਣ ਦੇ ਪਰਛਾਵੇਂ ਲੰਮੇ ਨੇ। ਮੈਂ ਇਹਨਾਂ ਬੇਲੀਆਂ ਨੂੰ ਖਾਣ ਪੀਣ ਨੂੰ ਪੁੱਛਿਆ ਤੇ ਖਾਣ ਪੀਣ ਦੇ ਨਾਂ ਤੇ ਇਹਨਾਂ ਕੋਲੇ ਮੀਟ ਆ ਬਹੁਤਾ। ਫਿਰ ਮੈਂ ਸਵੇਰ ਦੀਆਂ ਦੋ ਰੋਟੀਆਂ ਬਚਾ ਕੇ ਰੱਖੀਆਂ ਸੀ, ਹੁਣ ਇਹ ਖਾਵਾਂਗੇ। ਕਦੇ ਕਦੇ ਮੇਰੇ ਮੂਹਰੇ ਤਿੰਨ ਚਾਰ ਸਬਜ਼ੀਆਂ ਪਈਆਂ ਹੁੰਦੀਆਂ ਤੇ ਕਦੇ ਕਦੇ ਚਾਰ ਤੇ ਦੋ ਰੋਟੀਆਂ। ਇਹ ਤੋਂ ਬਾਅਦ UGANDA 'ਚ ਇੱਕ ਗੁਰਦੁਆਰਾ ਸਾਹਿਬ ਆ ਜਿੰਜਾ, ਉੱਥੇ ਜਾ ਕੇ ਆਪਾਂ ਨੂੰ ਵਧੀਆ ਰੋਟੀ ਮਿਲਣੀ ਆ।